ਮੈਂ ਐਮਐਸਪੀ ਨਹੀਂ ਦੇ ਸਕਦਾ ਤਾਂ ਅਸਤੀਫਾ ਦਿਓ ਅਸਤੀਫਾ ਦਿਓ ਤੁਸੀਂ ਅੱਜ ਸ਼ਾਮ ਨੂੰ ਅਸਤੀਫਾ ਦਿਓ ਘੰਟੇ ਬਾਅਦ ਸਾਨੂੰ ਜ਼ਿੰਮੇਵਾਰੀ ਬਹੁਮਤ ਨਾਲ ਦਿਓ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ 5 ਮਿੰਟਾਂ ਦੇ ਵਿੱਚ ਕੱਲੀ-ਕੱਲੀ ਫਸਲ ਉਤੇ ਐਮਐਸਪੀ ਦੇਵਾਂਗੇ ਚੈਲੰਜ ਕਰਦੇ ਆ ਕੈਪਟਨ ਸਾਹਿਬ ਨੂੰ ਸਾਨੂੰ ਪਤਾ ਪੈਸਾ ਕਿੱਥੋਂ ਕੇਜਰੀਵਾਲ ਜੀ ਨੇ ਆਪੇ ਸੁਨੇਹਾ ਲਾ ਕੇ ਭੇਜਿਆ ਵੀ ਜਾ ਕੇ ਪੰਜਾਬ ਸਰਕਾਰ ਨੂੰ ਕਹਿ ਦਿਓ ਅਸਤੀਫਾ ਦੇ ਦਿਓ ਸਾਨੂੰ ਬਣਾਓ ਤੁਸੀਂ ਅੱਜ ਕਹਿੰਦੇ ਹੋ ਅੱਜ ਸ਼ਾਮ ਨੂੰ ਕੱਲੀ ਕੱਲੀ ਫਸਲ ਉੱਤੇ ਕੱਲੀ ਕੱਲੀ ਦਾਲ ਸਬਜ਼ੀ ਕਣਕ ਝੋਨਾ ਹਰ ਇੱਕ ਸਬਜ਼ੀ ਉੱਤੇ ਅਸੀਂ ਐਮਐਸਪੀ ਦੇਵਾਂਗੇ ਅੱਜ ਦੇਵਾਂਗੇ ਅੱਜ ਅਸਤੀਫਾ ਦੇ ਦੇਣ ਤੁਹਾਡੀਆਂ ਦਾਣਾਂ ਤੇ 5 ਮਿੰਟ ਵਿੱਚ ਅਸੀਂ ਐਮਐਸਪੀ ਦਾਂਗੇ ਕੋਈ ਨਾ ਹੀ ਨਹੀਂ ਐਮਐਸਪੀ ਤੁਹਾਡੇ ਬਜਟ ਦੇ ਵਿੱਚ ਕੋਈ ਕੋਈ 1 ਰੁਪਿਆ ਦਾ ਨਾ ਨਹੀਂ ਲਿਆ ਕਿ ਕੋਈ ਐਮਐਸਪੀ ਦਾ ਜਿਹੜਾ ਪ੍ਰੋਮਿਸ ਕੀਤਾ ਤੁਹਾਡੀ ਗਾਰੰਟੀ ਹੈ ਅਸੀਂ ਦੇਵਾਂਗੇ ਕਿਤੇ ਇੱਥੇ ਹੈ ਨਹੀਂ ਉਸ ਤੋਂ ਅੱਗੇ ਇੱਕ ਮੂੰਗ ਦੀ ਦਾਲ ਉੱਤੇ ਗਰੰਟੀ ਦਿੱਤੀ 2 ਸਾਲ। ਯਾਰੀ ਸਾਹਿਬ ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਐ 90 ਫੀਸਦੀ ਮੂੰਗਾ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ ਗਵਰਨਮੈਂਟ ਨੇ ਨਹੀਂ ਖਰੀਦੀ। ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ। ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਏ, ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ। ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਰੰਟੀ ਦਿੱਤੀ ਐ ਸਾਨੂੰ ਪੈਸੇ ਤੇ ਪੂਰੇ ਦਵਾ ਦਿਓ। ਘੱਟ ਰੇਟ ਤੇ ਮੂੰਗ ਵਿਕੀ ਉਦੇ ਵਿੱਚ ਕੋਈ ਜਵਾਬ ਨਹੀਂ ਦਿੰਦਾ ਹੁਣ ਮੈਂ ਅਗਲੀ ਗੱਲ ਪੁੱਛਣਾ ਚਾਹਨਾ ਜੀਮਾ ਸਾਹਿਬ ਤੁਹਾਡੇ ਆਪ ਦੇ ਜਿਹੜੇ ਨੈਸ਼ਨਲ ਕਨਵੈਨੈਂਟ ਤੇ ਭਗਵੰਤ ਮਾਨ ਸਾਹਿਬ ਨੇ ਤੇ ਸਾਡੀ ਛੋਟੀ ਭੈਣ ਇੱਥੇ ਗਗਨ ਅਨਮੋਲ ਜੀ ਤੇ ਪ੍ਰੋਮਿਸ ਕੀਤਾ ਸੀ ਕਿ ਸੈਂਟਰ ਤੋਂ ਆਸੂ ਮੀਂਹ ਛੱਡੋ ਐਂਟੀ ਫਾਰਮਰ ਮੋਦੀ ਇਹਨੇ ਤੁਹਾਨੂੰ ਦੇਣਾ ਕੁਝ ਨਹੀਂ ਜੇ ਮੈਂ ਦਵਾਂ ਮੈਨੂੰ ਪਤਾ ਕਿਸ ਨੇ ਤੇ ਗੱਲ ਹੀ ਕੋਈ ਨਹੀਂ ਇੱਥੇ ਸਾਡੀ ਭੈਣ ਇੱਥੇ ਬੈਠੀ ਚੁਟਕੀਆਂ ਮਾਰਦੀ ਰਹੀ ਉਹ ਮਰਿੰਦਰ ਸਿੰਘ ਜੀ ਤੁਹਾਡੇ ਵਾਸਤੇ ਕਹਾਣੀ ਨਹੀਂ ਤੁਸੀਂ ਛੱਡੋ ਉਹ ਸਾਨੂੰ ਮੌਕਾ ਦਿਓ 50 ਮਿੰਟਾਂ ਦੇ ਵਿੱਚ ਮੈਨੂੰ ਕੇਜਰੀਵਾਲ ਸਾਹਿਬ ਨੇ ਹੁਕਮ ਕਰਕੇ ਕੱਲਿਆ ਜਾਨਮੋਲ ਉੱਥੇ ਜਾ ਕੇ ਦੱਸ ਦੇ ਮੈਂ ਪੈਸਿਆਂ ਦਾ ਪ੍ਰਬੰਧ ਕੀਤਾ ਟਮਾਟਰਾਂ ਤੇ ਗੰਡੇ ਆਤੇ ਕੀਨੂਆ ਤੇ ਕੇਲੇ ਆਤੇ ਆ ਆ ਤੁਹਾਡੇ ਕਣਕ ਤੇ ਤੁਹਾਡੇ ਝੋਨੇ ਤੇ ਤੁਹਾਡੀ ਕਪਾਹ ਤੇ ਤੁਹਾਡੇ ਨਰਮੇ ਤੇ ਤੁਹਾਡੀਆਂ ਦਾੜਾਂ ਤੇ 5 ਮਿੰਟ ਵਿੱਚ ਅਸੀਂ ਐਮਐਸਪੀ ਦਾਂਗੇ ਕੋਈ ਨਾ ਹੀ ਨਹੀਂ ਐਮਐਸਪੀ ਤੁਹਾਡੇ ਬਜਟ ਦੇ ਵਿੱਚ ਕੋਈ ਕੋਈ 1 ਰੁਪਿਆ ਦਾ ਨਾ ਨਹੀਂ ਲਿਆ ਕਿ ਕੋਈ ਐਮਐਸਪੀ ਦਾ ਜਿਹੜਾ ਪ੍ਰੋਮਿਸ ਕੀਤਾ ਤੁਹਾਡੀ ਗਾਰੰਟੀ ਹੈ ਅਸੀਂ ਦਵਾਂਗੇ ਕਿਤੇ ਇੱਥੇ ਐਨੀ ਉਸ ਤੋਂ ਅੱਗੇ ਇੱਕ ਮੂੰਗ ਦੀ दाल ਉੱਤੇ ਗਾਰੰਟੀ ਦਿੱਤੀ 2 ਸਾਲ ਇਹ ਆਲੀ ਸਾ ਮੂੰਗ ਦੀ ਦਾਲ ਤੇ ਉਹ ਵੀ ਮੂੰਗ ਜਿਹੜੀ ਐ 90 ਫੀਸਦੀ ਮੂੰਗ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ ਗਵਰਨਮੈਂਟ ਨੇ ਨਹੀਂ ਖਰੀਦੀ ਤੇ ਜਿਹੜੀ ਖਰੀਦੀ ਉਹ ਘੱਟ ਰੇਟ ਤੇ ਖਰੀਦੀ ਸਾਰੀ ਆਪੋਜੀਸ਼ਨ ਪਾਰਟੀਆਂ ਪਿੱਟ ਕੇ ਮਰ ਗਏ ਕਿਸਾਨ ਯੂਨੀਅਨਸ ਪਿੱਟ ਕੇ ਮਰ ਗਏ ਉਹ ਕਿਰਪਾ ਕਰਕੇ ਤੁਸੀਂ ਤੇ ਸਾਨੂੰ ਗਰੰਟੀ ਦਿੱਤੀ ਐ ਸਾਨੂੰ ਪੈਸੇ ਤੇ ਪੂਰੇ ਦਵਾ ਦਿਓ ਘੱਟ ਰੇਟ ਤੇ ਮੂੰਗ ਵਿਕੀ ਉਹਦੇ ਵਿੱਚ ਕੋਈ ਜਵਾਬ ਨਹੀਂ ਦਿੰਦਾ ਹੁਣ ਮੈਂ ਆਨਾ ਆਪਣੇ EMPLOYEES ਦੇ ਜਿਹੜੇ ਸਰਕਾਰੀ ਕਰਮਚਾਰੀ ਸਾਰਾ ਨੋ ਵੱਧ ਜੇ ਸਪੀਕਰ ਸਾਹਿਬ ਤੁਹਾਡੀ ਜਿੱਤੇ ਦੇ ਵਿੱਚ ਕਿਸੇ ਦਾ ਨਮਾਇਆ ਰੋਲ ਪੰਜਾਬ ਦੇ ਜਿਹੜੇ ਸਾਡੇ EMPLOYEES ਨੇ ਸਾਡੇ ਸਰਕਾਰੀ ਕਰਮਚਾਰੀ ਉਹਨਾਂ ਦਾ ਮੈਨੂੰ ਯਾਦ ਹੈ ਜਦੋਂ ਮਾਨ ਸਾਹਿਬ ਜਿੱਤ ਕੇ ਆਏ ਨੇ ਐਡਾ ਵੱਡਾ ਵੈਲਕਮ ਤੇ ਮੇਰਾ خیال ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਡਿਤ ਜਵਾਲਾ ਨਹਿਰੂ ਦਾ ਨਾ ਹੋਇਆ ਹੋਏ ਸੈਕਟਰੀਅਟਰੀਅਟ ਦੇ ਵਿੱਚ ਜਿੰਨਾ ਸਰਕਾਰੀ ਮੁਲਾਜ਼ਮਾਂ ਨੇ ਲੋਬੀਜ਼ ਦੇ ਵਿੱਚ ਆ ਕੇ ਬਹੁਤ ਵੱਡੇ ਉੱਤੋਂ ਫੁੱਲਾਂ ਦੀ ਵਰਖਾ ਕੀਤੀ ਤਾੜੀਆਂ ਮਾਰੀਆਂ ਜਿਸਾ ਨੈਸ਼ਨਲ ਹੀਰੋ ਕੋ ਬੰਗਲਾਦੇਸ਼ ਦੀ ਜਿੱਤ ਜਿੱਤ ਕੇ ਜਨਰਲ ਅਰੋੜਾ ਆਏ ਹੁੰਦੇ ਜਨਰਲ ਨਿਆਜ਼ੀ ਦੇ ਹਥਿਆਰ ਸਟਾ ਕੇ ਇਸ ਕਿਸਮ ਦਾ ਵੱਡਾ ਉਹਨਾਂ ਦਾ ਇੰਨਾ ਵੱਡਾ ਇੱਥੇ ਵੈਲਕਮ ਕੀਤਾ ਗਿਆ ਤੁਸੀਂ ਉਹਨਾਂ ਨੂੰ 올ਡ ਪੈਨਸ਼ਨ ਸਕੀਮ ਦਾ ਵਾਅਦਾ ਕੀਤਾ ਸੀ 올ਡ ਪੈਨਸ਼ਨ ਸਕੀਮ ਅਸੀਂ ਤੁਹਾਨੂੰ ਦਵਾਂਗੇ ਓਲਡ ਪੈਨਸ਼ਨ ਸਕੀਮ ਨੋਟੀਫਿਕੇਸ਼ਨ ਕਰ ਦਿੱਤੀ ਹਿਮਾਚਲ ਦੀ ਇਲੈਕਸ਼ਨ ਸੀ ਗੁਜਰਾਤ ਦੀਆਂ ਇਲੈਕਸ਼ਨਾਂ ਸੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਸਾਡੀ ਸਰਕਾਰ ਹਿਮਾਚਲ ਚਾਈ ਅਸੀਂ ਨੋਟੀਫਾਈ ਵੀ ਕਰਤਾ ਲਾਗੂ ਵੀ ਕਰ ਦਿੱਤੀ ਛੱਤੀਸਗੜ੍ਹ ਚ ਕਰ ਰਾਜਸਥਾਨ ਚ ਕਰਤੀ ਅੱਜ ਦੇ ਦਿਨ ਕੋਈ ਜ਼ਿਕਰ ਹੀ ਨਹੀਂ ਓਲਡ ਪੈਨਸ਼ਨ ਸਕੀਮ ਦਾ ਉਹਨਾਂ ਦਾ ਪੱਤਾ 12% ਪਿਛਲੀ ਵਾਰ ਉਹਨਾਂ ਹੀ ਜਗ੍ਹਾ ਦੇ ਉੱਤੇ ਜਿੱਥੇ ਉਲਦੀ ਵਰਸ਼ਾ ਭਗਵੰਤ ਮਾਨ ਜੀ ਤੇ ਕੀਤੀ ਗਈ ਸੀ ਪਿਛਲੇ ਸੈਸ਼ਨ 'ਚ ਇਹ ਆੜੀ ਸਾਹਿਬ ਸਾਰੇ ਸਰਕਾਰੀ ਕਰਮਚਾਰੀਆਂ ਨੇ ਮੈਨੂੰ ਸੱਦਾ ਦਿੱਤਾ ਭਾਜੋ ਸਾਹਿਬ ਅਖੀਰਲੇ ਸਾਲ ਅਸੀਂ ਅਖੀਰਲੇ ਮਹੀਨਿਆਂ 'ਚ ਸਾਦੇ ਹੁੰਨੇ ਆ ਆਪੋਜੀਸ਼ਨ ਦੇ ਲੀਡਰਜ਼ ਨੂੰ ਪਰ ਤੁਸੀਂ ਆਹ ਸਾਡੀ ਤੇ ਸੁਣਵਾਈ ਕੋਈ ਨਹੀਂ ਕਰਦਾ ਉੱਥੇ ਮੈਂ ਗਿਆ ਉਹਦੇ ਹੱਕ 'ਚ ਤਗੜੇ ਹੋ ਕੇ ਨਾਰਾ ਮਾਰਿਆ ਚਲੋ ਮੈਂ ਇਹਨਾਂ ਦਾ ਮਸ਼ਕੂਰ ਆ ਉਹਦੇ ਚੋ 4% ਇਹ ਦੇ ਦਿੱਤਾ 8 ਅਜੀਵਕਾਇ ਸਾਡੀ ਸਰਕਾਰ ਨੇ ਅਖੀਰ ਦੇ ਵਿੱਚ 12 15% ਉਹਨਾਂ ਦੀਆਂ ਸੈਲਰੀਜ਼ ਦੇ ਵਿੱਚ ਵਡਾਉਤਰੀ ਕੀਤੀ ਸੀ ਸਾਰੇ ਕੁਝ ਫੈਸਲਾ ਹੋ ਚੁੱਕਿਆ ਸੀ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਜਿਹੜਾ ਫੈਸਲਾ ਕੈਬਨਿਟ ਨੇ ਮਨਜ਼ੂਰ ਕੀਤਾ ਉਹ ਤੁਹਾਡੇ ਫਾਈਨੈਂਸ ਸੈਕਟਰੀ ਨੇ ਬਿਨਾ ਤੁਹਾਡੇ ਪੁੱਛਿਆ ਬਿਨਾ ਕੈਬਨਿਟ ਦੀ ਮਨਜ਼ੂਰੀ ਲਿਆ ਉਹਨੂੰ ਸਾਰੇ ਦੇ ਕਾਂਟਾ ਫੇਰ ਦਿੱਤਾ ਮਲਾਜ਼ਮ ਕਹਿੰਦੇ ਜੀ ਭਗਵੰਤ ਸਿੰਘ ਮਾਨ ਜੀ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਜੀ ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਨਾ ਉਹ ਜਿਹੜਾ ਵਾਅਦਾ ਹੋਇਆ ਹੈ ਮਲਾਜ਼ਮਾਂ ਨਾਲ 15% ਉਹਨਾਂ ਦੀ ਬੇਸਿਕ ਸੈਲਰੀਜ਼ ਦੇ ਵਿੱਚ ਵਾਧਾ ਕਰਨ ਦਾ ਉਹ ਕਿਰਪਾ ਕਰਕੇ ਉਹ ਵੀ ਨੇਪਰੇ ਚਾੜਿਆ ਜਾਏ ਮੈਂ ਹੈਰਾਨ ਹਾਂ ਸਪੀਕਰ ਸਾਹਿਬ ਉਹ ਆਪਣੀਆਂ ਮਾਵਾਂ ਆਪਣੀਆਂ ਭੈਣਾਂ ਆਪਣੀਆਂ ਬੱਚੀਆਂ ਨਾਲ ਪ੍ਰੋਮਿਸ ਕੀਤਾ ਗਰੰਟੀ ਸੀ ਸੌਲਮ ਗਰੰਟੀ ਆਫ ਕੇਜਰੀਵਾਲ ਸਾਹਿਬ ਕੇ 18 ਸਾਲ ਤੋਂ ਉੱਤੇ ਬੋਰੀਆਂ ਭਰਦੇ ਨੇ ਬੋਰੀਆਂ ਮੇਰਾ ਇੱਕ ਮਿੱਤਰ ਹੈ ਮੇਰੇ ਨਾਲ ਹੀ ਉਹ ਐਮਪੀ ਰਹਿ ਤੁਹਾਡੀ ਪਾਰਟੀ ਦੇ ਦਿੱਲੀ ਦੇ ਵਿੱਚ ਰਾਜ ਸਭਾ ਤੇ ਤੇ ਮੈਨੂੰ ਕਹਿਣ ਲੱਗੇ ਇਲੈਕਸ਼ਨਾਂ ਤੋਂ ਰਿਜ਼ਲਟਾਂ ਤੋਂ ਪਹਿਲੇ ਕਹਿੰਦੇ ਬਾਜੋਬਾ ਸਾਹਿਬ ਇਕੱਲੇ ਤੁਸੀਂ ਗੁਰਦਾਸਪੁਰ ਜਿੱਤ ਰਹੇ ਸੀ ਉਂਝ ਅਸੀਂ ਤੁਹਾਡਾ ਪ੍ਰਬੰਧ ਵੀ ਕਰਤਾ ਮੈਂ ਹੈ ਉਹ ਕਿਸ ਤਰ੍ਹਾਂ ਕਹਿੰਦੇ ਜੀ ਫਾਰਮ ਭਰਾ ਭਰਾ ਕੇ ਔਰਤਾਂ ਕੋ ਕਈ ਹਜ਼ਾਰ ਰੁਪਿਆ ਮਹੀਨੇ ਦਾ ਤੁਹਾਨੂੰ ਦਿਆ ਕਰਾਂਗੇ ਤੇ ਤੁਹਾਡੇ ਹਲਕੇ ਚ ਜਦੋਂ ਅਸੀਂ ਰਿਪੋਰਟ ਲਈ ਕਿ ਤੁਸੀਂ ਇਹਦੇ 8 10 ਹਜ਼ਾਰ ਰਿਪੋਰਟ ਤੇ ਅੱਗੇ ਹੋ ਕਹਿੰਦੇ ਅਸੀਂ 24 ਬੋਰੀਆਂ ਉੱਥੇ ਉਹਦੀਆਂ ਭਰਾਈਆਂ ਔਰਤਾਂ ਦੇ ਪਿੰਡੋਂ ਪਿੰਡ ਘੱਲ ਕੇ ਪਿੰਡੋਂ ਪਿੰਡ ਘੱਲ ਕੇ ਲਾ ਦੋ ਨੱਕੇ ਇਹ ਬਾਜੂਾਨੀ ਜਤਨ ਦੇਣਾ ਮੈਂ ਕਿਹਾ ਮਿਹਰਬਾਨੀ ਤੁਹਾਡੀ ਤੁਸੀਂ ਸਾਡੇ ਕੁਲੀਗ ਰਹੇ ਹੋ ਤੁਹਾਡੇ ਤੋਂ ਸਾਨੂੰ ਇਹੀ ਆਸਾ ਉਮੀਦਾਂ ਸੀ ਨੇਕ ਬੰਦੇ ਇਹੀ ਕੰਮ ਯਾਰਾਂ ਦੋਸਤਾਂ ਦਾ ਕਰਦੇ ਹੁੰਦੇ ਨੇ ਤੋ ਰਿਜ਼ਲਟ ਆਇਆ ਤੇ ਤੀਜੇ ਨੰਬਰ ਤੇ ਤੁਹਾਡੀ ਜਮਾਤ ਆਈ ਸੋ ਉਹ ਅਜੇ ਤੱਕ ਉਹ ਅਜੇ ਤੱਕ ਇੰਤਜ਼ਾਰ ਕਰਦੀ ਹੈ ਦਿੱਲੀ ਵਿੱਚ ਕਰ ਦਿੱਤਾ ਕੋ ਝੂਠਾ ਸੱਚਾ ਹੀ ਲਾਰਾ ਲਾਜ਼ਮ ਇਲੈਕਸ਼ਨਾਂ 'ਚ ਤੁਸੀਂ ਜਾਣਾ ਹੈ ਕੋ ਝੂਠਾ ਸੱਚਾ ਹੀ ਲਾਰਾ ਲਾ ਦਿਓ ਸੱਚ ਤੇ ਆਪਾਂ ਬੋਲ ਨਹੀਂ ਦੇ ਜਿੱਸਾ ਸਰਕਾਰੀ ਕਰਮਚਾਰੀਆਂ ਦਾ ਕੀਤੇ ਬਚਰੀਆ ਆਪੀਆਂ ਪਹਿਣਾ ਔਰਤਾਂ ਨੂੰ ਵੀ ਕਹਿੰਦੇ ਥੋੜਾ ਮੋਟਾ ਲਾ ਦੋ ਕਿਸਾਨ ਵੀ ਢੀਕਦੇ ਨੇ ਸਰਵਿੰਗ ਇਸ ਤੋਂ ਅੱਗੇ ਸਾਡੇ ਪ੍ਰੋਫੈਸਰ ਅਹਿਲੀ ਸਾਹਿਬ ਤੁਹਾਡੇ ਸ਼ਹਿਰ ਦੇ ਸਾਡੇ 750 ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਸਾਰਿਆਂ ਨੂੰ ਸੀਨੇ ਮੋਸਟ ਪ੍ਰੋਫੈਸਰ ਜਿਹੜੇ ਜਿਨ੍ਹਾਂ ਨੂੰ ਗਵਰਨਮੈਂਟ ਨੇ ਬਕਾਇਦਾ ਤੌਰ ਤੇ ਜਿਹੜੀ ਇਹ ਇਹਨਾਂ ਦਾ ਬਣਿਆ ਹੋਇਆ ਇਹਨਾਂ ਦੀ ਕਮਿਸ਼ਨਸ਼ਿਪ ਹੈ ਕਮਿਸ਼ਨ ਦਾ ਬਾਕੀ ਸਾਰੀ ਯੂਨੀਵਰਸਿਟੀ ਟੀਚਰਸ ਨੂੰ ਮਿਲਦੇ ਆ ਬਟ ਉਹਨਾਂ ਨੂੰ ਉਹ ਵੀ ਵਾਅਦਾ ਅਜੇ ਤੱਕ ਨਹੀਂ ਮਿਲਿਆ